ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ ਮਾਰਨਿੰਗ ਦਾ ਗਾ, ਬਹੁਤ ਸਾਰੇ ਕੰਮ ਆਪਾਂ ਕਰ ਲਏ ਨੇ, ਬਹੁਤ ਸਾਰੇ ਰਹਿੰਦੇ ਨੇ। ਮੋਟੇ ਮੋਟੇ ਹੋ ਗਏ, ਬਰੀਕ ਬਰੀਕ ਰਹਿੰਦੇ ਨੇ, ਕਿਉਂਕਿ ਮੋਟੇ ਮੋਟੇ ਵੀ ਜਾਣੀ ਕਿ ਜਿਹੜਾ ਸਾਫ ਸਫਾਈਆਂ ਟਾਈਮ ਹੁੰਦਾ ਹਨਾ, ਉਹ ਜ਼ਿਆਦਾ ਲੱਗਦਾ ਹੈਗਾ। ਮੋਟੇ ਮੋਟੇ ਕੰਮ ਆਪਾਂ ਛੇਤੀ ਨਿਬੜ ਜਾਂਦੇ ਨੇ ਆਪਣੇ, ਤੇ ਆਪਾਂ ਕੰਮ ਕਰਦੇ ਹਾਂ ਜੀ। ਵਾਹਿਗੁਰੂ ਸਾਰਿਆਂ ਨੂੰ ਤਰੱਕੀ ਬਖਸ਼ੇ। ਕੁਛ ਅੱਜ ਮੱਝ 'ਚ ਸੁਧਾਰ ਆਇਆ ਗਾ ਤੇ ਕੱਟੀ ਨੂੰ ਦੁੱਧ ਪਿਲਾ ਦਿੱਤਾ ਅੱਜ। ਅੱਜ ਆਪ ਨੂੰ ਵੀ ਹੌਸਲਾ ਜਿਹਾ ਹੋ ਗਿਆ ਹਨਾ ਵੀ ਠੀਕ ਹੋ ਜੂਗੀ। ਤੇ ਅੱਜ ਹੋ ਗਏ ਨੇ, ਸ਼ਨੀਵਾਰ ਦੀ ਸੂਈ, ਅੱਜ ਹੈਗਾ ਜੀ ਵੀਰਵਾਰ। ਤੇ ਮੱਝ ਆਪਣੀ ਨੇ ਕੱਟੀ ਨੂੰ ਚੁੰਘਾ ਦਿੱਤਾ ਝੋਟੀ ਨੇ, ਤੇ ਪਤਾ ਨਹੀਂ ਤਾਂ ਉਹੀ ਜ਼ਿਆਦਾ ਹਨਾ ਔਲ ਕਰਦਾ ਹੁੰਦਾ ਪਸ਼ੂ, ਪਤਾ ਨਹੀਂ ਕੱਟਰੂ ਭੁੱਲ ਗਈ ਨਾ, ਕਦੇ ਚੱਟਣ ਲੱਗ ਜਾਂਦੇ, ਕਦੇ ਟੱਕਰਾਂ ਮਾਰਨ ਲੱਗ ਜਾਂਦੇ, ਕੋਈ ਭੇਤ ਨਹੀਂ ਆਉਂਦਾ ਹੈਗਾ। ਜਿਵੇਂ ਕੋਈ ਕਹਿ ਰਿਹਾ ਉਵੇਂ ਕਰੀ ਜਾਂਦੇ ਆਂਗੇ ਹਨਾ, ਤੇ ਉਵੇਂ ਕਰੀ ਜਾਂਦੇ। ਅੱਜ ਥੋੜਾ ਜਿਹਾ ਮਾੜਾ ਜਿਹਾ ਜੀ ਲੱਗਿਆ, ਅੱਜ ਕੱਟੀ ਨੂੰ ਦੁੱਧ ਪਿਲਾ ਦਿੱਤਾ ਥੋੜਾ ਜਿਹਾ। ਅੱਜ ਰੱਸਾ ਵੀ ਢਿੱਲਾ ਰੱਖਿਆ ਗਾ ਤੇ ਅੱਜ ਲੱਤਾਂ ਲੁੱਤਾਂ ਜਿਹੀਆਂ ਵੀ ਘੱਟ ਮਾਰੀਆਂ ਨੇ, ਕੁਛ ਨਾ ਕੁਛ ਸੁਧਾਰ ਆਇਆ ਗਾ ਮੱਝ 'ਚ। ਚਲ ਅੱਜ ਆਪਦਾ ਵੀ ਮਨ ਹਨਾ ਐਂ ਜੇ ਹੁੰਦਾ ਵੀ ਹਾਂ ਠੀਕ ਹੈ। ਬਹੁਤ ਦੁੱਖ ਆਉਂਦਾ ਜੀ ਜਦੋਂ ਹਨਾ ਆਪਾਂ ਤਿੰਨ ਚਾਰ ਸਾਲ, ਤਿੰਨ ਸਾਲ ਹੋ ਗਏ, ਤਿੰਨ ਸਾਲ ਡੇਢ ਮਹੀਨੇ ਦੀ ਇਹ ਸੂਪੀ ਸੀਗੀ ਝੋਟੀ, ਤੇ ਇੰਨਾ ਚਿਰ ਹੋ ਗਿਆ ਸੀ ਮੱਥਾ ਮਾਰਦਿਆਂ ਨੂੰ, ਪਾਲਦਿਆਂ ਨੂੰ, ਤੇ ਐਂ ਅਸੀਂ ਕੱਟੀ ਪਾਲ ਦਿਆਂਗੇ ਜਿਹੜੀ ਹੁਣ ਹੋਈ ਹੈਗੀ ਵੀ ਚੱਲ ਪਸ਼ੂ ਪਲਦਾ ਪਲ ਜਾਂਦਾ। ਜਦੋਂ ਲੈਣਾ ਹੁੰਦਾ ਆਪਾਂ ਨੂੰ ਹਨਾ, ਲੱਖ ਸਵਾ ਲੱਖ ਤੋਂ ਘੱਟ ਵਧੀਆ ਮੱਝ ਨਹੀਂ ਆਉਂਦੀ, ਤੇ ਇੰਨੇ ਪੈਸੇ ਲਾਉਣੇ ਔਖੇ ਹੋ ਜਾਂਦੇ। ਜਦੋਂ ਆਪਣੇ ਮਗਰ ਦੀ ਮਗਰ ਕੋਈ ਪਸ਼ੂ ਪਲ ਜੇ, ਆਪਾਂ ਨੂੰ ਵਧੀਆ ਸਹਾਰਾ ਲੱਗ ਜਾਂਦਾ ਹੈਗਾ। ਤੇ ਅੱਜ ਵਧੀਆ ਠੀਕ ਠਾਕ ਮੈਨੂੰ ਵਧੀਆ ਲੱਗਿਆ ਅੱਜ। ਅੱਜ ਮੇਰਾ ਕੰਮ ਕਰਨ ਨੂੰ ਵੀ, ਵੀਡੀਓ ਬਣਾਉਣ ਨੂੰ ਵੀ ਹਨਾ ਮਨ ਜਿਹਾ ਕਰਿਆ। ਬਸ ਇੱਕ ਵੀਡੀਓ ਬਣਾ ਦਿੱਤਾ ਹੈਗਾ ਸੀ, ਇੱਕ ਬਸ ਸੁਰਤੀ ਹਨਾ ਝੋਟੀ 'ਚ ਪਈ ਸੀਗੀ ਵੀ ਪਤਾ ਨਹੀਂ ਕਿਵੇਂ ਬਣੂ, ਕਿਵੇਂ ਨਾ ਬਣੂ ਹਨਾ। ਤੇ ਇੱਕ ਸਰਦਾਰ ਜੀ ਜੀ ਬਾਹਲਾ ਕਹਾਉਣ ਲੱਗ ਜਾਂਦੇ ਨੇ, ਆਪਾਂ ਵੇਚਾਂਗੇ ਫਿਰ, ਆਪਾਂ ਜੇ ਨਹੀਂ ਖੜਨ ਲੱਗੇ ਆਪਾਂ ਵੇਚ ਦਾਂਗੇ। ਮੈਨੂੰ ਬਹੁਤ ਔਖਾ ਲੱਗਦਾ ਜੀ ਹਨਾ, ਪੁੱਤਾਂ ਵਾਂਗੂ ਪਾਲ ਕੇ ਘਰੋਂ ਪਸ਼ੂ ਤੋਰਨਾ ਹਨਾ। ਤੇ ਜਦੋਂ ਆਪਾਂ ਨੂੰ ਚੱਲ ਵੇਚਣਾ ਹੋਵੇ ਫਿਰ ਤਾਂ ਆਪਾਂ ਵੇਚ ਦਨੇ ਆਂਗੇ। ਤਾਂ ਹੁਣ ਦਿਖਾਉਣੇ ਆ, ਕੱਟੀ ਵੀ ਰੱਜੀ ਬੈਠੀ ਹੈਗੀ। ਬੰਨ੍ਹਦੇ ਨਹੀਂ ਹੈਗੇ ਕੱਟੀ ਨੂੰ, ਕੀ ਆ, ਅਸੀਂ ਦੁਪਹਿਰੇ ਬੰਨ੍ਹਦੀ ਹੈ, ਜਦੋਂ ਵੀ ਮੱਝਾਂ ਤੰਗ ਜਾ ਕਰਨ ਲੱਗ ਜੇ ਮੱਝਾਂ ਨੂੰ ਜ਼ਿਆਦੇ, ਫਿਰ ਬੰਨ੍ਹਦੇ ਆ। ਤਾਂ ਹੁਣ ਦਿਖਾਉਣੇ ਕੈਮਰਾ ਚੇਂਜ ਕਰਕੇ। ਇੰਨੀ ਵਧੀਆ ਝੋਟੀ ਸੀ, ਲਿੱਸੀ ਹੋ ਗਈ, ਕੁਛ ਖਾਂਦੀ ਨਹੀਂ। ਲੋ ਜੀ, ਪੀ ਲੈ ਦੁੱਧ। ਅੱਜ ਤਾਂ ਆਰਾਮ ਨਾਲ ਸੁੱਤੀ ਪਈ ਹੈ, ਹੁਣ ਮੇਰੇ ਆਈ ਤੋਂ ਉੱਠੀ ਹੈਗੀ। ਤੇ ਅੱਜ ਥੋੜੇ ਬਹੁਤੇ ਥੋੜਾ ਜਿਹਾ ਪਾਏ ਤੇ ਅੱਗੋਂ ਕੱਖਾਂ ਨੂੰ ਉਹ ਵੀ ਖੰਡਿਆ ਜਿਹੇ ਦਿੱਤੇ ਖੁਰਲੀ 'ਚ। ਹੁਣ ਇਹਨਾਂ ਨਾਲ ਚੰਗੀ ਤਰ੍ਹਾਂ ਵਧੀਆ ਜਿਹੀ ਸੰਨੀ ਕਰਦੀ ਆਂ, ਖਲ ਜਿਹੀ ਭਿਉਂ ਕੇ ਫੀਡ ਫੂਡ ਜਿਹੀ ਜ਼ਿਆਦਾ ਪਾ ਦੂੰਗੀ। ਹਾਂ, ਖੁਰਾਕ ਦੀ ਤਾਂ ਕੋਈ ਗੱਲ ਨਹੀਂ, ਖਾਵੇ ਸਹੀ, ਖੁਰਾਕ ਤਾਂ ਵਾਧੂ ਆ। ਜਦੋਂ ਦੀ ਚੱਡੇ ਜਿਹੇ ਤੇ ਵੀ ਉਹ ਫਿਰ ਗਈ, ਕਾਣੀ ਕੀੜੀ ਜਿਹੀ ਫਿਰ ਗਈ, ਪਤਾ ਨਹੀਂ ਤਾਂ ਕੋਈ ਨਜ਼ਰ ਦਾ ਹੋ ਗਿਆ, ਪਰ ਅਸੀਂ ਇਹੋ ਜਿਹੇ ਕਾਸ ਨੂੰ ਮੰਨਦੇ ਨਹੀਂ ਹੈਗੇ, ਪਤਾ ਨਹੀਂ ਕੋਈ ਕਰਮਾਂ ਦਾ ਹੋ ਗਿਆ। ਹਜੇ ਇੱਧਰ ਖਲਾਰਾ ਪਿਆ ਪਿਆ। ਉਹ ਭਾਈ ਤੂੰ ਭੈਣਾਂ ਕਹਿੰਦੇ ਨੇ ਭਾਈ ਕਹਿ ਕਹਿੰਦੇ, ਬਾਈ ਵੀ ਕਹਿ ਦਿੰਦੇ ਆ ਸੋਨੀ, ਉਹ ਪਾਸੇ ਤੋਂ ਰਹਿੰਦੇ ਨੇ ਆ ਕੇ ਅਸੀਂ ਭਾਈ ਕਹਿ ਦਿੰਦੇ ਆ ਵੱਧ ਉਹਨੂੰ, ਐਂ ਬਾਈ ਸੋਨੀ ਜਾਂ ਸੋਨੀ ਨਾਂ ਲੈ ਦੇਣੇ ਆਂਗੇ। ਤੇ ਵਿਚਾਰੇ ਨੂੰ ਉਹ ਨੱਕੇ ਨੁੱਕੇ ਬਦਲਣਗੇ ਆ ਕੇ ਚਕਾਊ ਪਏ ਗੋਹਾ। ਪਹਿਲਾਂ ਮੇਰੇ ਨਾਲ ਧਾਰ ਧਾਰਾਂ ਕੱਢੀ ਆ, ਪਹਿਲਾਂ ਪਹਿਲਾਂ ਸੀਰੀ ਆਇਆ ਸੀ ਇੱਕ ਆਪਣਾ, ਇੱਕ ਸੋਨੀ ਹੋ ਗਿਆ ਸੀਗਾ ਬਾਈ, ਤੇ ਫਿਰ ਇਹਦੀ ਧਾਰ ਕੱਢੀ ਹੈਗੀ ਦੋ ਤਿੰਨ ਜਣਿਆਂ ਨੇ ਲੱਗ ਕੇ ਬਾਈ ਤੋਂ। ਵੈਸੇ ਤੁਹਾਡੇ ਵਾਸਤੇ ਮੈਂ ਭਾਈ ਕਹਿ ਦੇਣਾ, ਤਾਂ ਬਾਈ ਕਹਿੰਦੇ ਉਹਨੂੰ। ਤੇ ਹਾਏ, ਕੱਪੜੇ ਧੋਣੀਆਂ ਨੇ ਤਾਂ ਹੁਣ ਥੋੜ੍ਹੇ ਜਿਹੇ ਨੇ, ਹੁਣ ਬੰਦਿਆਂ ਨਾਲ ਹੀ ਕੱਪੜੇ ਹੋ ਜਾਂਦੇ ਨੇ ਹਨਾ, ਨਾ ਅਸੀਂ ਨਾਲ ਹੁੰਦੇ ਧੋ ਦਿੰਦੇ ਆਂਗੇ। ਜਦੋਂ ਬੀਬੀ ਨਹਾਉਂਦੇ ਬੀਬੀ ਧੋ ਦਿੰਦੀ, ਜਦੋਂ ਮੈਂ ਨਹਾਉਣੀ ਆ ਮੈਂ ਧੋ ਦਿੰਦੀ ਆਂਗੀ ਕੱਪੜੇ। ਬੱਚਿਆਂ ਨੇ ਧੋ ਦੇਣੇ, ਵਰਦੀਆਂ ਧੋ ਦੇਣੇ ਆ ਕੇ, ਜਦੋਂ ਪਾਉਣ ਵਾਲੇ ਹੁੰਦੇ ਨੇ ਪਾਉਣ ਵਾਲੇ, ਨਾਲ ਦੀ ਨਾਲ ਪਤਾ ਨਹੀਂ ਲੱਗਦਾ ਹੈਗਾ। ਸਰਦਾਰ ਜੀ ਆਉਣਗੇ ਸ਼ਾਇਦ ਕੱਲ੍ਹ ਨੂੰ, ਜਦੋਂ ਉਹ ਆ ਗਏ ਫੇਰ ਆਪਾਂ ਨੇ ਕੱਪੜੇ ਜ਼ਿਆਦੇ ਹੋ ਜਾਣਗੇ, ਕਿਉਂਕਿ ਬੈਗ ਭਰਿਆ ਹੋਇਆ ਕੱਪੜਿਆਂ ਦਾ, ਫਿਰ ਉਹ ਧੋਵਾਂਗੇ, ਸੁਕਾਵਾਂਗੇ, ਪ੍ਰੈਸ ਕਰਾਂਗੇ। ਇੱਕ ਮੌਸਮ ਜਿਹਾ ਨਾ ਸਿੱਲਾ ਜਿਹਾ ਮੌਸਮ ਹੋਇਆ ਪਿਆ, ਨਾ ਤਾਂ ਮੀਂਹ ਆਉਂਦਾ ਨਾ ਸੜਦਾ ਗਾ, ਇਸ ਤਰ੍ਹਾਂ ਦਾ ਮੌਸਮ ਜਿਹਾ ਹੋਇਆ ਪਿਆ, ਗਰਮੀ ਗਰਮੀ ਹੋਏ ਪਿਆ ਗੇ। ਪਹਿਲਾਂ ਭੱਜ ਭੱਜ ਕੰਮ ਕਰੇ, ਫੇਰ ਕੰਮ ਕਰਕੇ ਫੇਰ ਉਹ ਕਰਿਆ। ਕੱਪੜੇ ਤਾਂ ਇੰਨੇ ਕੀਤੇ ਆਪਾਂ ਨੇ ਧੋ ਦਿੱਤੇ ਨੇ, ਜਿਹੜੇ ਲਾਹਾਂਗੇ ਉਹ ਫੇਰ ਧੋ ਲਾਂਗੇ। ਇੱਕ ਮੈਂ ਰਹਿ ਗਈ ਜਾਂਦੀ ਤੇ ਅੱਜ ਨਾ ਥੋੜੀ ਸੰਨੀ ਕਰਕੇ ਦੇਖਾਂਗੇ ਤੇ ਖਲ ਖੁਲ ਕੀ ਹੈ, ਮਿੱਟੀ ਕੀ ਹੈ, ਮਿੱਟੀ ਸੰਨੀ ਕਰਕੇ ਦੇਖਾਂ। ਕੱਟਾ ਰਹਿ ਗਿਆ ਇੱਕ ਨਵਾਉਣ ਵਾਲਾ, ਪੱਖੇ ਲਾ ਲੈਣੇ ਅੰਦਰਲੇ, ਖੁਰਲੀਆਂ ਸੰਭਰਦਾ ਪਹਿਲਾਂ ਭਾਈ ਦੀ ਮੈਸਾਂ ਨਵਾਉਣ ਨਵਾਉਣ ਖੁਰਲੀਆਂ ਸੰਭਰਦਾ ਨਹੀਂ। ਆ ਸਾਡੀ ਮੱਝ ਨੇ ਖੁਰਲੀ ਢਾਹ ਕੇ ਪੱਕੀ ਖੁਰਲੀ ਨਹੀਂ ਛੱਡੀ, ਕੱਚੀ ਤਾਂ ਛੱਡਣੀ ਕੀ ਹੈ। ਸੁੱਕੀ ਸੁੱਕੀ ਖੁਰਲੀ ਪਈ ਹੈ, ਤਾਂ ਵੀ ਰੋਜ਼ ਸੰਭਰਨੀ ਪੈਂਦੀ ਹੈ, ਅਕਲ ਕਰਨੀ ਵੀ ਆਉਂਦੀ ਹੈ ਜਦੋਂ ਸੰਭਰ।
ਇਹ ਕੱਟੀਆਂ ਖਾ ਲੈਂਦੀਆਂ ਨੇ ਦਾਣੇ ਵਾਲੀ ਕੱਖ। ਤੂੜ ਵਾਧੂ ਪਈ ਹੈ ਜੀ, ਕੱਟੀਆਂ ਖਾ ਲੈਣਗੀਆਂ। ਇੱਥੋਂ ਬਸ ਇੱਕ ਬੱਠਲ ਸੰਭਰ ਕੇ ਉਹ ਸਿੱਟ ਦਾਂਗੇ ਆਪਾਂ। ਘਰਾਂ ਨੂੰ ਰੂਟੀਨ ਟਾਈਮ ਪਾਸ ਹੋ ਜਾਂਦਾ। ਅਸੀਂ ਇੰਨੇ ਪਸ਼ੂ ਨੇ ਸਾਡੇ, ਪੰਜ ਟੋਕਰੇ ਪੱਟਦੇ ਹਾਂ, ਚਾਰ ਦੇ ਦੋਨਾਂ ਟਾਈਮ। ਢਾਈ ਕੁ ਟੋਕਰ ਕੱਢਦੇ ਹਾਂ, ਢਾਈ ਕੁ ਕੱਢ ਕੇ ਆਹ ਬਚ ਗਏ ਢਾਈ ਟੋਕਰਿਆਂ ਚ। ਸੂਣ ਵਾਲੇ ਕਰਕੇ ਥੋੜੇ ਖਾਂਦੀਆਂ ਨੇ ਨਾ ਕੱਖ, ਤਾਂ ਕੱਟੀਆਂ ਹੱਥ ਨੇ ਆਰਾਮ ਨਾਲ ਰੱਜਣਗੀਆਂ ਵਧੀਆ। ਜੀ ਹੁਣ ਮਾਰ ਦਨੇ ਮਾਂਜਾ ਸਾਈਡ ਦੇ ਵਿੱਚ। ਤੂੜੀ ਦਾ ਤੂੜੀ ਝੂਲਦੀ ਹੈ, ਪੱਠੇ ਬੰਦ ਕਰਨੇ ਪੈਣਗੇ। ਮੱਝ ਭੱਜੀ ਆਉਂਦੀ। ਬਸ ਉਧਰ ਰਸੋਈ ਸਾਫ਼ ਰਹੇਗੀ ਕਰਨ ਵਾਲੀ, ਰੋਟੀ ਵੀ ਬਣ ਗਈ, ਝਾੜੂ ਪੋਚੇ ਸਾਰੇ ਹੋ ਗਏ, ਕੱਲੀ ਰਸੋਈ ਰਹਿ ਗਈ ਸਾਫ਼ ਕਰਨ ਵਾਲੀ। ਆਥਣ ਨੂੰ ਵਧੀਆ ਸੁੱਕ ਜੂ ਬਰਾਂਡਾ ਸਾਰਾ, ਕੁੜਕ ਬਣ। ਚਲੋ ਜੀ ਆਪਾਂ ਸੰਭਰ ਦੀਏ, ਫਿਰ ਮਿਲਦੇ ਆਪਾਂ। ਲੋ ਜੀ, ਆਪਾਂ ਨੇ ਜਿਹੜਾ ਟਾਈਮ ਸਾਢੇ ਤਿੰਨ ਹੋ ਗਏ ਨੇ, ਆਪਣੇ ਕੰਮਾਂ ਦਾ ਟਾਈਮ ਹੋ ਗਿਆ। ਸੋਨੀ ਬਾਈ ਵੀ ਆ ਗਿਆ ਏ ਖੇਤੋਂ ਤੇ ਉਹ ਵੱਢਣ ਲਾਇਆ ਨਿੰਮ ਤੇ
ਗੁਰਮਨ, ਇੱਕ ਗੱਲ ਨੋਟਿਸ ਕੀਤੀ?
ਬੀਬੀ ਕੱਟਦੀ ਹੈ ਸਬਜ਼ੀ ਕੱਦੂ, ਘੀਆ ਕੱਦੂ, ਤੇ ਸੁਖਮਨ ਨੇ ਸਿੱਟਤਾ ਚੰਗਿਆੜਾ, ਸੁਖਮਨ ਨੇ ਸਿੱਟਤਾ ਚੰਗਿਆੜਾ। ਗੁਰਮਨ ਦੀ ਚੁੰਨੀ ਲੈਤੀ ਹੋਈ ਹੈ ਬੀਬੀ ਤੇ। ਕਹਿੰਦੀ ਗੁਰ ਸੁਖ ਗੁਰਮਨ ਕਹਿੰਦੀ ਤੇਰੀ ਚੁੰਨੀ ਬੀਬੀ ਨੇ ਲੈ ਰੱਖੀ ਆ।
ਇਹਨੇ ਪਾ ਹੁਣ ਦੇਖੀ ਆ।
ਜਦੋਂ ਗੁਰਮਨ ਝਾਕੀ ਬੀਬੀ ਕੰਨੀ ਪੈਂਗੀ ਪੈਂਗੀ ਜੀ।
ਇੱਕ ਦੂਜੇ ਦੀ ਚੁੰਨੀ ਲੈ ਵੀ ਲੈਂਦੀਆਂ ਨੇ, ਦੇ ਵੀ ਦਿੰਦੀਆਂ ਨੇ, ਪਰ ਜਦੋਂ ਬੀਬੀ ਉਹਦੀ ਚੁੰਨੀ ਲੈ ਲੈ ਕਹਿੰਦੇ ਤੂੰ ਮੇਰੀ ਲੈ ਲਈ। ਬੀਬੀ ਨੂੰ ਪਤਾ ਨਹੀਂ ਕੀ ਗੱਲ, ਬੀਬੀ ਨੂੰ ਵੀ ਇਹ- ਇਹਨਾਂ ਦੀਆਂ ਚੁੰਨੀਆਂ ਪਸੰਦ ਆਉਂਦੀਆਂ ਨੇ, ਕਿਉਂਕਿ ਇਹ ਵੀ ਫਿੱਕੇ ਰੰਗ ਲੈਂਦੀਆਂ ਨੇ, ਬੀਬੀ ਵੀ ਫਿੱਕਾ ਰੰਗ ਲੈਂਦੀ ਹੈਗੀ। ਤੇ ਆ ਮੈਂ ਸੁਖਮਨ ਲਈ ਲਿਆਂਦੀ ਤੀ, ਸੁਖਮਨ ਕਹਿੰਦੀ ਗੂੜੀ ਐ ਇਹ, ਫਿਰ ਚੱਕ ਕੇ ਮੈਂ ਲੈ ਲਈ।
ਇਹ ਮੇਰੇ ਕੰਮ ਹੀ ਆਉਣਗੇ।
ਇਹਨਾਂ ਤੋਂ ਪਤਾ ਨਹੀਂ ਕੀ ਗੱਲ, ਦਾਦੀ ਪੋਤੀ ਨੂੰ ਫਿੱਕੇ ਫਿੱਕੇ ਰੰਗ ਵਧੀਆ ਲੱਗਦੇ ਨੇ। ਚਲ ਦਾਦੀ ਨੂੰ ਤਾਂ ਹੁਣ ਫਿੱਕੇ ਰੰਗ ਪਾਉਣ ਦੀ ਉਮਰ ਆ, ਪਤਾ ਨਹੀਂ ਇਹ ਵੀ ਫਿੱਕੇ ਰੰਗ ਪਸੰਦ ਕਰਦੀਆਂ ਨੇ ਜ਼ਿਆਦਾ। ਹੁਣ ਦੇਖ ਰਹੇ ਹੋ ਭਾਈ ਕਹਿ ਰਿਹਾ ਲੱਕੜਾਂ ਕਿੱਥੇ ਧਰਾਈ ਹੈ ਬੀਬੀ?
ਹਾਂ ਭਾਈ, ਆਪ ਦੱਸ ਉਹਨੂੰ ਮੈਂ ਕਿਹਾ ਮੈਂ ਕੀ ਦੱਸੂ।
ਕਿੱਥੇ ਲਾਹਰ ਕੀ ਕੀ ਦੱਸ ਹੈ?
ਮੈਂ ਤਾਂ ਕੱਲ ਲੱਕੜਾਂ ਦੀ ਧਰਾ ਲਾ, ਲੱਕੜਾਂ ਦੀ ਸੁੱਕ ਜਾਣਗੇ ਉਦੋਂ ਨੂੰ।
ਇਹ ਤਾਂ ਉਹ ਤਾਂ ਛੇ ਮਹੀਨੇ ਹੋ ਗਏ ਨਿੰਮ ਸੁੱਕਿਆਂ ਨੂੰ।
ਨਾ ਨਹੀਂ ਆਏ ਨਹੀਂ, ਹੁਣ ਹੋਰ ਕਿੱਥੇ ਖੰਡਿਆ ਵੀ ਉਹਨਾਂ ਨੂੰ ਐਵੇਂ ਸੱਪਾਂ ਦਾ ਘਰ ਕਰੀ ਨੂੰ, ਹੋਰ ਲੱਕੜਾਂ ਦੀ ਧਰਾ ਲਾ।
ਹਾਂ, ਉਹ ਤਾਂ
ਕਹਿ ਭਾਈ ਮੈਂ ਤਾਂ ਲੱਕੜਾਂ ਤੇ ਆਖਿਆ, ਮੈਂ ਕਿਹਾ ਬਾਕੀ
ਚਲ ਨਹੀਂ ਆਪਾਂ ਨਿੰਮ ਜਾਂ ਤੇ ਆ ਆਪਣੀ ਜਾਮਣ ਸੰਗਾ ਲਾਂਗੇ।
ਹੋਰ ਇਹ ਤਾਂ ਰੂੜੀ ਤੇ ਗੋਹੇ ਤੇ ਸੁੱਟਦੇ ਆਪੇ ਗੱਲ।
ਪਰ ਸੱਪ ਸਿੰਘਾਂ ਤੋਂ ਬਾਹਰ ਡਰ ਲੱਗਦਾ, ਇਹ ਤਾਂ ਜ਼ਰੂਰੀ ਆ ਕੰਮ ਕਰਨਾ, ਹੋਰ ਕਿਤੇ ਧੋਖਾ ਖਾਵਾਂਗੇ।
ਉਹ ਜੋ ਸਿਰ ਲੱਗਦਾ ਐ ਲਗੋਤੇ ਲਗੋ ਜਾਂਦੇ।
ਮੈਂ ਤਾਂ ਤੁਰੀ ਜਾਂਦੀ ਨੂੰ ਮੈਂ ਤਾਂ ਐਂ ਸੁਭਾਅ ਮੈਂ ਤਾਂ ਡੱਕਾ ਖਿੱਚ ਲੈਣੀ ਆ, ਕਿਤੇ ਉਹ ਸੱਪ ਸਿੰਘ ਦੀ ਪੂੰਛ ਹੀ ਖਿੱਚ ਲੈਣੀ ਨਿੰਮ ਤੋਂ, ਫਿਰ ਚੰਗਿਆੜਾ ਮਾਰਦੀ ਹੁੰਦੀ।
ਹੂੰ।
ਚਲ ਆਪਾਂ ਦੇਖੀਏ ਵੀ ਭਾਈ ਨੂੰ ਕਿੱਥੇ ਧਰੂ ਲੱਕੜ ਬਾਲਣ। ਅੱਜ ਅਸੀਂ ਝਾੜੂ ਲੈ ਲਿਆ, ਸਾਡਾ ਸੌਦਾ ਵਧੀਆ ਹੈਗਾ ਬੀਬੀ ਨੇ। ਤੇ ਇਹ ਨੇ ਇੱਕ ਸੌ ਤੀਹ ਦੇ ਚਾਰ ਝਾੜੂ। ਗੁਰਮਨ ਇੱਕ ਤਾਂ ਚਵਾਰੇ 'ਚ ਧਰ ਲਿਓ, ਉਹ ਚੱਕ ਕੇ ਲਿਜਾਣਾ ਪੈਂਦਾ
ਇਹ ਚੱਜ ਦਾ ਤਾਂ ਸੰਭਰਦੇ ਨਹੀਂ ਹੁੰਦੇ।
ਨਾ। ਬਹੁਤ ਵਧੀਆ ਸੰਭਰੂ ਕਹਿੰਦੇ ਮਾਸੀ ਲੈਂਦੀ ਹੁੰਦੀ ਆ। ਚਾਰ ਝਾੜੂ ਮਾਸੀ ਨੇ ਲੈ ਲਏ, ਚਾਰ ਆਪਾਂ ਨੇ ਲੈ ਲਏ। ਪਤਾ ਨਹੀਂ ਕਿਵੇਂ ਦੀਆਂ ਦੱਸੋ ਜਿਹੜੀਆਂ ਭੈਣਾਂ ਨੇ ਵਰਤਿਆ। ਭਾਂਡਿਆਂ ਦਾ ਢੇਰ ਮਾਂਜਣ ਵਾਲਾ ਪਿਆ, ਭਾਈ ਨੂੰ ਬੈਠ ਗਿਆ, ਕੀ ਕਰਦਾ ਵਿਚਾਰਾ ਭਾਈ ਸਾਹਿਬ। ਆਹ ਖੇਤ ਚ ਬਹਿ ਜਾਂਦੀ ਆ ਕੇ ਸੱਪ ਸਿੰਘ। ਇੱਥੇ ਲੁਕੀ ਹੋਈ ਆ ਸੁਖਮਨ, ਕਿਤੇ ਇੱਧਰ ਨੂੰ ਆ ਗਈ। ਵੱਢਤੀ ਬਾਈ ਨਿੰਮ ਵੀ ਵੱਢਤਾ ਉੱਤੋਂ।
ਇੱਥੇ ਰੱਖ ਦਾਂ ਬਈ। ਉੱਤੋਂ ਹੋਰ ਤਾਰ ਤਾਂ ਬਗਲੇ ਦੇ ਆਵੇ।
ਹਾਂ, ਨਾ ਨਾ ਵਧੀਆ ਥਾਂ, ਮੈਂ ਵੀ ਉੱਤੋਂ ਹੀ ਕਿਹਾ ਸੀ। ਇਹ ਸੁੱਕੇ ਮਾੜੇ ਹੁੰਦੇ ਨੇ। ਰੋਜ਼ ਆਪਾਂ ਭੈਣਾਂ ਕਮੈਂਟ ਕਰਦੀਆਂ ਨੇ, ਦੀਦੀ ਤੁਹਾਡੇ ਨਿੰਮ ਸੁੱਕੇ ਪਏ ਨੇ। ਹਾਂ, ਨਿੰਮ ਸੁੱਕੇ ਸੁੱਕੇ ਆਪਾਂ ਵੱਢ ਦਿੱਤੇ ਜੀ, ਇੱਥੇ ਆਪਾਂ ਹੋਰ ਲਾ ਲਾਂਗੇ। ਉਹ ਜਿਹੜਾ ਇੱਕ ਹੋ ਉੱਥੇ ਨਿੰਮ ਖੜਾ ਹੈ ਨਾ ਬਾਈ, ਉਹ ਹਲਾਂ ਕੋਲ, ਹਲਾਂ ਕੋਲ ਖੜਾ ਤਾਂ ਹੈਗਾ। ਉਹ ਤਾਂ ਆਹ ਡੇਕਾਂ ਵੀ ਹੋ ਗਈਆਂ ਨੇ, ਆਪੀ ਅਨਮੋਲੀਆਂ ਚ ਡਿੱਗ ਪਈਆਂ, ਜਿਹੜੀਆਂ ਡੇਕਾਂ ਹੋਈਆਂ ਪਈਆਂ ਨੇ।
ਉਹ ਹੈ ਦਰਖਤ ਆ, ਉਹ ਦਰਖਤ।
ਹੈ ਉਹ ਦਰਖਤ, ਉਹ ਦਰਖਤ ਥੱਲੇ ਵਾਧੂ ਹੋ ਗਏ ਹੋਣਗੇ, ਅੱਜ ਕੱਲ੍ਹ ਜਾ ਕੇ ਹੋ ਜਾਂਦੇ ਨੇ।
ਉਹਦੇ ਕਿਹੜੇ ਬੀਜ ਨੇ।
ਹਾਂ, ਪਰ ਪਹਿਲਾਂ ਬਹੁਤ ਸੀ ਉੱਥੇ।
ਹੁਣ ਇਹਨਾਂ ਨੂੰ ਉੱਥੇ ਧਰਦੀ ਲੱਕੜਾਂ ਤੇ, ਉੱਥੇ ਧਰਦੀ ਫਿਰ।
ਤੁਸੀਂ ਦੱਸੋ ਕਿੱਥੇ ਇਹਦਾ ਮਚਾਉਣ ਵਾਲੇ ਨੇ
ਹਾਂ, ਫਿਰ ਮਚਾ ਲਾਂਗੇ ਹੌਲੀ ਹੌਲੀ।
ਕਿੱਥੇ ਤਰ੍ਹਾਂ
ਉਹ ਲੱਕੜਾਂ ਕੋਲੇ ਥੱਲੇ।
ਬਾਹਰੇ ਬਾਹਰੇ
ਹਾਂ, ਜੋ ਲੋੜ ਹੋਇਆ ਕੋਈ ਜਿੰਨੇ ਕੁ ਓਨੇ ਕੁ ਚੱਕ ਲਿਆ ਕਰਾਂਗੇ, ਬਸ ਥੱਬੀਆਂ ਜਿਹੀਆਂ ਬਣਾ ਕੇ ਹਨਾ, ਟੋਟੇ ਜਿਹੇ ਕਰਕੇ। ਨਹੀਂ, ਉਹ ਬਾਈ ਬਾਈ ਬਣ ਕੇ ਸਾਂਗ ਦੀਆਂ ਉਹ ਨਾ ਨਿੰਮ ਜੇ ਟਾਹਣੀਆਂ ਜੀਆਂ।
ਆਹਾ
ਹੋਰ ਸੱਪ ਸੀਣੇ ਨੇ ਐਡੀ ਵੱਡੀ ਛਾਲ ਮਾਰੀ ਆ ਖੇਲ ਚ।
ਆ ਨਿੰਮੇ ਆ ਪਰ ਪੱਟ ਦੂ ਬਈ।
ਨਿੰਮ ਹਜੇ ਕਾਹਨੂੰ ਪੱਟਣਾ, ਮਾੜੀ ਜਿਹੀ ਜਾਮਣ ਵੱਡੀ ਹੋ ਜਾਣ
ਜਾਮਣ ਫੇਰ ਹੀ ਫੰਜਰੂਗੀ, ਉਹਨੂੰ ਪੱਟ ਦੂ ਜਾਮਣ ਮੁੱਕ
ਫਿਰ। ਭਾਈ ਬੀਬੀ ਨੂੰ ਪੁੱਛ ਲੈ, ਮੈਨੂੰ ਤਾਂ ਗਾਲਾਂ ਤੋਂ ਡਰ ਲੱਗਦਾ, ਪਾਪਾ ਨਾ ਗਾਲਾਂ ਦੇਵੇ।
ਆਪ ਇਹਦੇ ਵੀ ਆੜੂ ਵੱਢਣੀ, ਸੁੱਕਾ ਦਾ ਪਿਆ, ਅੱਧਾ ਸੁੱਕਾ ਦਾ ਪਿਆ।
ਹੈਂ, ਚੱਲ ਸਾਂਗ ਦੇ ਅੱਧ ਪਚੱਧ ਜੇ ਆਪਾਂ ਫੇਰ ਕਰ ਦਾਂਗੇ। ਆਈ ਪਾਪੇ ਤੋਂ ਡਰ ਲੱਗਦਾ, ਹੋਰ ਤਾਂ ਕੀ ਹੈ।
ਜਦੋਂ ਆਪਾਂ ਪਤਾ ਮੈਂ ਤੇ ਭੇਜ ਦਾਂਗੇ ਦੁਬਾਰੇ ਬਣੂਗੀ ਪਾ
ਪਾਪਾ ਧਰਨੇ ਤੇ ਨਹੀਂ ਜਾਂਦਾ ਹੁਣ, ਪਾਪੇ ਨੂੰ ਗੋਡੇ ਪਵਾ ਲਓ।
ਗੋਡਿਆਂ ਕੀ ਲਿਆਏ
ਜਦੋਂ ਧਰਨੇ ਤੇ ਗਿਆ ਉਦੋਂ ਵੱਢ ਦਾਂਗੇ ਮਗਰੋਂ। ਜੇ ਵੀਡੀਓ ਦੇਖ ਲਈ ਫੇਰ ਗਾਲਾਂ ਦਿਓ ਵੀ ਭਾਈ ਤੁਸੀਂ ਨਿੰਮ ਵੱਢਣ ਨੂੰ ਕਹਿੰਦੇ। ਹੂੰ ਚੱਲ ਥੱਬੀਆਂ ਜਿਹੀਆਂ ਬਣਾ ਕੇ ਬਾਈ ਉਹ ਥੱਲੀ ਚਿਣਦੀ ਉੱਥੇ। ਇੱਥੇ ਢੋਲੀ ਲਿਆ ਕੇ ਰਾਉਂਡ ਅਪ ਕਰਦੀ ਆ ਵੀਰਵਾਰ ਇੰਨਾ ਕੁ ਕੰਮ ਕਰ। ਮੈਂ ਤਾਂ ਮੈਂ ਆਪੇ ਬੰਨ ਦੂੰ, ਤੂੰ ਆ ਕਰ ਲੈ, ਹਜੇ ਦਸ ਮਿੰਟ ਹੋਰ ਖੜ ਜਾਣ ਦੇ ਇਹਨਾਂ ਨੂੰ।
ਬਾਈ। ਪਾਣੀ ਦਾ ਜੱਗ ਲਿਆ ਕੇ ਦੇ।
ਪਾਣੀ ਲਿਆ ਦੇਣੀ ਹਲਦੀ ਤਾਂ ਹੁਣ ਕਰ ਲੈਣਾ, ਇਹ ਬਿਹਾਰੀ ਜਾਊ ਹਨਾ।
ਹਾਂ
ਆਹ ਲੋਟ ਕਰ ਦੇ ਫਿਰ ਮੈਨੂੰ ਫੜਾਉਣ ਜਾ ਜੀ। ਜਮਾ ਰੋਡ ਵਰਗੀ ਬਣੀ ਪਿਆ, ਸੇਕ ਲਵਾਤਾ ਸੀ ਇਹਨੂੰ ਸਵੇਰੇ। ਲੋ ਜੀ, ਆਪਾਂ ਫਿਰ ਮਿਲ ਦਿਆਂਗੇ। ਭਾਈ ਨੂੰ ਪਾਣੀ ਦੇ ਆਈਏ ਨੇ, ਮੱਝਾਂ ਬੰਨੇ ਆਈਏ ਆਪਾਂ, ਤੇ ਭਾਂਡੇ ਭੁੰਡੇ ਮਾਂਜ ਲਈਏ, ਬੀਬੀ ਸਬਜ਼ੀ ਕੱਟਦੀ ਹੈ, ਫਿਰ ਮਿਲਦੇ ਆਪਾਂ ਠਹਿਰ ਕੇ। ਅਸੀਂ ਤਾਂ ਛਾਂਗੇ ਨੇ, ਇੱਕ ਹੀ ਥਾਂ ਦਸ ਲਾਉਣੇ ਆ ਦਰਖਤ। ਵਿਹੜੇ 'ਚ ਕਾਇ ਹੋ ਗਏ ਨਿੰਮ, ਕਾਇ ਹੋ ਗਏ ਡੇਕਾਂ। ਉਹ ਤਾਂ ਹੁਣ ਅਣਸਰਦੇ ਨੂੰ ਵੱਡੀਆਂ ਨੇ, ਸੁੱਕ ਗਈਆਂ ਤੀਆਂ।
ਮੈਂ ਤਾਂ ਮੈਂ ਤੋੜਦਾ ਜਿੰਨੇ ਕੁ ਦਿੱਤਾ ਜਾਂਦਾ।
ਉਹ ਤਾਂ ਕੋਈ ਸਾਰੇ ਨਹੀਂ ਸੀ ਕੰਮ।
ਦੇਖੋ ਜੀ,
ਬਸ ਪੁੱਤ।
ਬਸ ਜੀ, ਹੁਣ ਤਾਂ ਹੋਰ ਦੇਖ ਲਓ।
ਹੋਰ ਨਾ ਬਾਹਲਾ ਸੇਜੇ ਚ ਵੜਦਾ ਸੀ ਨਾ, ਬਾਹਲੇ ਵਾਰ ਕਰਤਾ ਇੰਨਾ ਇੰਨਾ ਤਾਂ ਮੈਂ ਫੇਰ ਫੈਲਰ ਜਾਂਦਾ।
ਹੁਣ ਨਹੀਂ ਬਈ ਅੰਦਰ
ਲੈ ਚੱਕ ਮੈਂ ਵੀ ਕਰਤੇ।
ਆਹ ਟਾਹਣੀ ਜੀ ਵੀ ਵੱਢਦੇ ਤਾਂ ਹਲ।
ਕਿਹੜਾ ਆਹ ਆਹ ਫਿਰ ਤਾਂ ਇਹਦੇ ਪੱਲੇ ਕੀ ਰਹਿ ਗਿਆ ਬਈ?
ਆਹ ਹੋਰ ਕਿਰਲੀਆਂ ਤੋਂ ਡਰ ਲੱਗਦਾ ਬਈ। ਹਾਂ, ਹੋਰ ਕਿਰਲੀਆਂ ਖਾਈ ਜਾਂਦੀਆਂ ਨੇ ਬਈ।
ਫਿਰ ਤਾਂ ਇਹਦੇ ਪੱਲੇ ਕੀ ਰਹਿ ਗਿਆ?
ਆਪਣੀ ਬੁੜੀ ਦੀ ਨਾ ਮਾਰੀ ਮਾਰ ਕਾ ਕੰਡਮ ਐਸੇ ਤੋਂ ਬਿਨਾਂ ਨੇਰਾ ਆ ਜੂ ਘਰ ਚ।
ਬਸ ਦੇਖੋ ਬਈ, ਹੋਰ ਹੋਰ ਵੱਢਣੀਆਂ।
ਚੱਲ ਬਸ, ਹਰ ਹਰ ਟੂਟੀ ਨੰਗੀ ਜੀ ਹੋ ਗਈ।
ਲੈ ਵੇ ਪੁੱਤ, ਮੈਂ ਨਹੀਂ ਕਰਤਾ ਕੰਮ ਆ।
ਉਧਰੋਂ ਹੀ ਵਢਾਈ ਦੋ ਉਧਰੋਂ।
ਕਿੱਧਰ? ਬਸ ਪੁੱਤ, ਪਰ ਸਾਹ ਵੀ ਚਾਹੀਦੀ ਆ, ਸੰਗ ਆ ਪੁੱਤ, ਬੜਾਇਆ ਨਹੀਂ, ਸਾਹ ਵੀ ਚਾਹੀਦੀ ਪੁੱਤਰੀ।
ਬਸ ਬਸ। ਬਾਹਰ ਸਿਰ ਤੇ ਅੱਗੇ ਦੇ ਲੰਘਦੇ ਹੁੰਦੇ।
ਅੱਗ ਮਚਾਉਣਾ ਹੁਣ ਦਾਲ ਧਰ ਕੇ, ਜਾਣੀ ਕਿ ਸਬਜ਼ੀ ਸਬਜ਼ੀ ਤਰ੍ਹਾਂ ਕੀ ਆ ਸਬਜ਼ੀ
ਚੱਕ ਨੀ ਬੇਟਾ।
ਰੂੜੀ ਚ ਛੱਡਦਾ ਬਈ ਇਹਨੂੰ।
ਸਿੱਟਦੇ ਸਿੱਟਦੇ ਭਾਈ ਤਾਂ ਗਲ ਜੂ।
ਸਿੱਟਦੇ ਬਈ ਰੂੜੀ ਦੀ ਮਾਰ ਪਰਾਂ ਗਲ ਜਾਣਗੇ ਪੱਤੇ ਜੀ।
ਕੋਇਲੇ ਚ ਮਾਰ ਭਰੇ।
ਜਿਉਂਦਾ ਰਹਿ, ਵਸਦਾ ਰਹਿ, ਰੱਬ ਤੇਰੀ ਵੱਡੀ ਸਾਰੀ ਉਮਰ ਲਾਵੇ।
ਹੈ ਚਾਨਣ ਜਿਹਾ ਹੋ ਗਿਆ ਨਾ।
ਹੈ
ਚਾਨਣ ਜਿਹਾ ਹੋ ਗਿਆ।
ਹੂੰ ਜਦੋਂ ਅੱਗ ਮੱਚ ਪਈ ਫਿਰ ਤਾਂ ਪੰਜ ਮਿੰਟਾਂ 'ਚ ਸਾਰਾ ਕੁਝ ਹੋ ਗਿਆ। ਅੱਜ ਤਾਂ ਲੱਕੜਾਂ ਹੀ ਲੱਕੜਾਂ ਕਰਤੀਆਂ ਸੋਨੀ ਨੇ। ਲੱਕੜਾਂ ਤਾਂ ਪਹਿਲਾਂ ਹੀ ਵੱਧ ਤੇ ਵੱਡੀਆਂ ਤੀਆਂ, ਪਾੜੀਆਂ ਨਹੀਂ ਸੀ ਜਾਂਦੀਆਂ, ਪਾੜਤੀਆਂ ਵਿਚਾਰੇ ਨੇ ਅੱਜ ਨੇ ਸਾਂਗਤੀਆਂ। ਲਿਆਉਣੀ ਇੱਕ ਦੋ ਲੱਕੇ ਦੀ ਚੱਕ ਕੇ। ਆਹ ਸੁਣ ਲੱਕੜਾਂ ਦਿਖਾਈ ਕਿੰਨੀਆਂ ਹੋ ਗਈਆਂ ਆਪਣੀਆਂ। ਕੱਟੀ ਤਾਂ ਚੁੰਗਣ ਨੂੰ ਤਿਆਰ ਖੜੀ ਆ, ਗੱਲ ਕਰ ਮਾਂ ਦੀਆਂ ਲੱਤਾਂ ਤੋਂ ਡਰਦੀ ਆ ਵਿਚਾਰੀ ਵੀ ਮੇਰੇ ਲੱਤਾਂ ਨਾ ਮਾਰੇ ਮੇਰੀ ਮਾਂ। ਲੋ ਜੀ, ਆ ਇੰਨੀਆਂ ਹੋ ਗਈਆਂ ਜਿਹੜੀਆਂ ਇੱਥੇ ਆਪਣੇ ਆ ਨਿੰਮ ਜੇ ਸੁੱਕ ਗਏ ਤੇ ਦੋਨੇ ਇਹ ਵੱਢ ਦਿੱਤੇ ਨੇ। ਤੇ ਆ ਇਹਨੇ ਭਾਈ ਬਾਈ ਨੇ ਆਪਣੇ ਨੇ ਪਾੜਤੀਆਂ ਲੱਕੜਾਂ, ਕਿਉਂਕਿ ਹੁਣ ਲੇਟੀ ਲੂਟੀ ਰਿੰਨਿਆ ਕਰਾਂਗੇ ਮੱਝਾਂ ਨੂੰ, ਇਹਨਾਂ ਨਾਲ ਮੈਂ ਸਬਜ਼ੀ ਬਣਾਉਂਗੀ। ਆ ਦੋ ਤਿੰਨ ਦਿਨ ਸਬਜ਼ੀ ਵਧੀਆ ਬਣੂ ਇਹਨਾਂ ਨਾਲ। ਇੰਨੇ ਕੁ ਨਾਲ ਸਬਜ਼ੀ ਰਿੱਝ ਜੂ, ਕਿਹੜਾ ਬਾਹਲੀ ਆ ਥੋੜੀ ਜਿਹੀ। ਖਾਣਾ ਨੀ ਨਿੰਮ ਇਹਨੇ ਤਾਂ ਭਾਈ, ਖਾਣਾ ਨੀ ਕੱਖ ਖਾਂਦੀ ਤਾਂ ਕੱਖ ਨੀ, ਨਿੰਮ ਕਿੱਥੋਂ ਖਾ ਲੂਗੀ ਇਹ? ਬੱਕਰੀਆਂ ਬੁੱਕਰੀਆਂ ਤਾਂ ਖਾ ਲੈਂਦੀਆਂ ਨੇ ਨਿੰਮ ਨੂੰ,
ਜੰਮੂ ਬੱਕਰੀਆਂ ਵੀ ਖਾਂਦੀਆਂ ਬਈ।
ਬੱਕਰੀਆਂ ਵੀ ਨੀ ਖਾਂਦੀਆਂ। ਜੇ ਉਹ ਕੌੜੇ ਅੱਕ ਖਾ ਲੈਂਦੇ ਨੇ ਬੱਕਰੀਆਂ।
ਇਹ ਖਾਂਦੇ ਨੇ, ਉਹਨੇ ਖਾਂਦੇ।
ਲੋ ਜੀ, ਆਪਣੇ ਮੇਰੇ ਆਉਂਦੇ ਆਉਂਦੇ ਨੂੰ ਅੱਗ ਭਖ ਗਈ ਹੈ, ਮੱਚ ਪਈ ਹੈ। ਮੈਂ ਲਿਆਉਣੀ ਆ ਹੁਣ ਪਤੀਲਾ ਚੱਕ ਕੇ। ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਲਾਈਕ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।